ਕਿ ਗੱਲ ਝੂਠ ਨਹੀਂ, ਦੁਨੀਆ ਸੱਚ ਕਹਿੰਦੀ ਐ, ਪੁਲਿਸ ਆਈ ਤੇ ਆਵੇ ਤਾਂ ਮਿੱਟੀ ਚੋਂ ਵੀ ਮੱਛੀ ਫੜ ਲੈਂਦੀ ਹੈ, ਮਿੱਟੀ ਚੋਂ ਵੀ ਮੱਛੀ ਫੜ ਲੈਂਦੀ ਹੈ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ। ਸਾਥੀਓ, ਖਬਰ ਤੁਹਾਡੇ ਨਾਲ ਕਾਠਗੜ ਤੋਂ ਸਾਂਝੀ ਕਰਨ ਲੱਗਾ, ਜਿੱਥੇ ਪੁਲਿਸ ਨੇ ਨਹਿਰ ਦੇ ਨਜ਼ਦੀਕ, ਇੱਕ ਨਹਿਰ ਦੇ ਨਜ਼ਦੀਕ ਨਸ਼ੇ ਦੇ ਟੀਕੇ ਨਾਲ ਇੱਕ ਨੌਜਵਾਨ ਨੂੰ ਰੰਗੇ ਹੱਥੀਂ ਫੜਿਆ, ਜਾਂ ਕਹਿ ਲਈਏ ਨੌਜਵਾਨ ਦੇ ਹੱਥ ਕੰਬਦੇ ਪਏ ਸੀ ਤਦ ਉਸ ਨੂੰ ਫੜਿਆ। ਹੁਣ ਇਹਦੇ ਵਿੱਚ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਪਹਿਲੀ ਗੱਲ ਤਾਂ ਇਹ ਕਿ ਨੌਜਵਾਨ ਨੂੰ ਨਸ਼ੇ ਦੇ ਟੀਕੇ ਨਾਲ ਫੜਿਆ, ਇਹਦਾ ਮਤਲਬ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਉਹਦੇ ਵਿੱਚ ਹਾਲੇ ਕਿਤੇ ਨਾ ਕਿਤੇ ਕਮੀ ਹੈ, ਹਾਲੇ ਜੜ੍ਹਾਂ ਤੱਕ ਇਹ ਯੁੱਧ ਨਹੀਂ ਪਹੁੰਚਿਆ, ਹਾਲੇ ਉੱਪਰ ਉੱਪਰ ਹੀ ਜਿਹੜੇ ਪੱਤੇ ਕੱਟੇ ਜਾ ਰਹੇ ਆ, ਲੇਕਿਨ ਜੜ੍ਹ ਕੱਟਣੀ ਹਾਲੇ ਬਹੁਤ ਦੂਰ ਹੈ। ਔਰ ਇੱਕ ਗੱਲ ਇਹ ਤੋਂ ਇਹ ਵੀ ਸਾਹਮਣੇ ਆਉਂਦੀ ਹੈ ਕਿ ਜਿਹੜਾ ਇਹ ਨੌਜਵਾਨ ਫੜਿਆ ਆ ਉਹ ਤੋਂ ਪੁੱਛਗਿੱਛ ਹੋਣੀ ਚਾਹੀਦੀ ਹੈ ਕਿ ਨਸ਼ੇ ਦਾ ਟੀਕਾ ਕਿਸ ਤੋਂ ਲੈ ਕੇ ਆਇਆ, ਟੀਕੇ ਦੇ ਅੰਦਰ ਜਿਹੜਾ ਸਮਾਨ ਸੀ ਉਹ ਕਿੱਥੋਂ ਖਰੀਦਿਆ। ਤਾਂ ਇਹ ਨੌਜਵਾਨ ਜਿਹੜਾ ਆ ਇੱਕ ਕੜੀ ਬਣ ਸਕਦਾ ਤੇ ਜਿਹੜੀ ਇੱਕ ਚੇਨ ਹੈ ਨਸ਼ਾ ਸਪਲਾਈ ਕਰਨ ਦੀ ਜਾਂ ਟੀਕੇ ਸਪਲਾਈ ਕਰਨ ਦੀ, ਉਹ ਚੇਨ ਨੂੰ ਡਿਸਮੈਂਟਲ ਕੀਤਾ ਜਾ ਸਕਦਾ। ਤੇ ਦੂਜੀ ਗੱਲ ਇਹ ਵੀ ਸਾਹਮਣੇ ਆਈ ਹੈ ਕਿ ਜਿਹੜਾ ਇਹ ਨੌਜਵਾਨ ਹੈ ਇਸ ਦੇ ਉੱਤੇ NDPS ਦਾ ਪਰਚਾ ਕੀਤਾ ਗਿਆ। ਤਾਂ ਵੱਡੇ ਸਵਾਲ ਇਹ ਨੇ, ਇਕੱਲਾ ਇਹ ਨੌਜਵਾਨ ਨਹੀਂ, ਕਿਉਂਕਿ ਇਹ ਤਾਂ ਕੰਜ਼ਿਊਮਰ ਹੈ, ਜਿਨ੍ਹਾਂ ਨੇ ਇਸ ਨੂੰ ਮਾਲ ਸਪਲਾਈ ਕੀਤਾ, ਗੈਰ ਕਾਨੂੰਨੀ ਮਾਲ ਸਪਲਾਈ ਕੀਤਾ, ਆ ਸਰਿੰਜ ਸਪਲਾਈ ਕੀਤੀ ਹੈ, ਉਹਨਾਂ ਦਾ ਵੀ ਫੜ ਹੋਣਾ ਬਹੁਤ ਜ਼ਰੂਰੀ ਹੈ, ਉਹਨਾਂ ਦਾ ਵੀ ਪਿੰਜਰੇ 'ਚ ਜਾਣਾ ਬਹੁਤ ਜ਼ਰੂਰੀ ਹੈ। ਉਸ ਤੋਂ ਉੱਪਰਲੀ ਗੱਲ ਜੋ ਮੈਨੂੰ ਚੰਗੀ ਲੱਗੀ ਉਹ ਇਹ ਹੈ ਕਿ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਕਿ ਜਿਹੜਾ ਇਹ ਨੌਜਵਾਨ ਹੈ ਨਸ਼ੇ ਦਾ ਆਦੀ ਹੈ, ਇਸ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਭਰਤੀ ਕਰਵਾਇਆ ਜਾਵੇਗਾ। ਤਾਂ ਵੱਡੀ ਗੱਲ ਇਹ ਹੈ ਕਿ ਅਜਿਹੇ ਨੌਜਵਾਨ ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਨੇ, ਆਪਣੀ ਸੁੱਧ ਬੁੱਧ ਖੋ ਚੁੱਕੇ ਨੇ, ਉਹਨਾਂ ਨੂੰ ਦੁਬਾਰਾ ਮੁੱਖ ਧਾਰਾ ਨਾਲ ਜੋੜਨਾ ਚਾਹੀਦਾ ਤਾਂ ਜੋ ਉਹਨਾਂ ਦੀ ਜ਼ਿੰਦਗੀ ਵੀ ਸੁਧਰ ਸਕੇ, ਜ਼ਿੰਦਗੀ ਵੀ ਟਰੈਕ ਤੇ ਆ ਸਕੇ, ਉਹਨਾਂ ਦਾ ਪਰਿਵਾਰ ਵੀ ਸੁੱਖ ਦਾ ਸਾਹ ਲੈ ਸਕੇ। ਤਾਂ ਵੱਡੀ ਗੱਲ ਇਹ ਹੈ ਕਿ ਜਿਹੜੇ ਨੌਜਵਾਨ, ਮਹੱਤਵਪੂਰਨ ਗੱਲ ਇਹ ਹੈ ਕਿ ਜਿਹੜੇ ਨੌਜਵਾਨ ਨਸ਼ਿਆਂ ਵਿੱਚ ਲਿਪਤ ਹੋ ਗਏ ਆ ਉਹਨਾਂ ਨੂੰ ਦੁਬਾਰਾ ਦੀ ਮੁੱਖ ਧਾਰਾ ਨਾਲ ਜੋੜਿਆ ਜਾਵੇ। ਤੇ ਜਿਹੜੇ ਮਾੜੇ ਅਨਸਰ ਹਾਲੇ ਵੀ ਬਾਜ਼ ਨਹੀਂ ਆ ਰਹੇ, ਆਪਾਂ ਜਿਹੜੀਆਂ ਤਸਵੀਰਾਂ ਦੇਖਦੇ ਰਹਿੰਦੇ ਆਏ ਦਿਨ ਕਿ ਜਿਹੜੇ ਨਸ਼ਾ ਤਸਕਰ ਉਹਨਾਂ ਦੇ ਘਰ ਢਾਏ ਜਾ ਰਹੇ ਆ, ਪਿੰਡਾਂ 'ਚ ਅਪੀਲ ਕੀਤੀ ਜਾ ਰਹੀ ਹੈ ਕਿ ਨਸ਼ਾ ਤਸਕਰ ਜਿਹੜੇ ਆ ਉਹਨਾਂ ਦੇ ਪਿੱਛੇ ਨਾ ਜਾਓ, ਉਹਨਾਂ ਦਾ ਪਿੱਛਾ ਨਾ ਕਰੋ, ਉਹਨਾਂ ਦੀ ਹੈਲਪ ਨਾ ਕਰੋ, ਉਹਨਾਂ ਦੀ ਪੁਸ਼ਤ ਪਨਾਹੀ ਨਾ ਕਰੋ। ਉਸ ਦੇ ਬਾਵਜੂਦ ਵੀ ਜਿਹੜੇ ਹਾਲੇ ਤੱਕ ਨਹੀਂ ਹਟਦੇ ਤਾਂ ਉਹਨਾਂ ਨੂੰ ਪਿੰਜਰੇ ਦੇ ਅੰਦਰ ਕੈਦ ਕਰਨਾ ਬਹੁਤ ਜ਼ਰੂਰੀ ਹੈ ਤੇ ਜਿਹੜੇ ਨੌਜਵਾਨ ਹੈ ਉਹਨਾਂ ਦਾ ਬਚਾਅ ਹੋਣਾ ਬਹੁਤ ਜ਼ਰੂਰੀ ਹੈ, ਉਹਨਾਂ ਨੂੰ ਦੁਬਾਰਾ ਦੀ ਮੁੱਖ ਧਾਰਾ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਦਿਖਾਣੇ ਮੌਕੇ ਦੇ ਅਫਸਰ ਕੀ ਕਹਿੰਦੇ ਆ।
ਇੰਸਪੈਕਟਰ ਸਾਹਿਬ, ਇੱਕ ਕੱਲ੍ਹ ਦਾ ਮਾਮਲਾ ਦਰਜ ਕੀਤਾ ਜੀ, ਉਹਦੇ ਬਾਰੇ ਥੋੜੀ ਜਾਣਕਾਰੀ ਦੇ ਦਿਓ।
ਮਾਨਯੋਗ ਡੀਜੀਪੀ ਪੰਜਾਬ, ਮਾਨਯੋਗ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਕਰਨ ਵਾਲੇ ਤੇ ਨਸ਼ਾ ਵੇਚਣ ਵਾਲਿਆਂ ਤੇ ਲਗਾਮ ਕੱਸਣ ਲਈ ਚੱਲ ਰਹੀ ਹੈ, ਲਹਿਰ ਚੱਲ ਰਹੀ ਹੈ, ਜਿਸ ਦੇ ਵਿੱਚ ਕੱਲ ਪੁਲਿਸ ਪਾਰਟੀ ਗਸ਼ਤ ਕਰ ਰਹੇ ਜਾ ਰਹੇ ਸੀ। ਜਦੋਂ ਪੁਲਿਸ ਪਾਰਟੀ ਕਮਾਲਪੁਰ ਮੋੜ ਤੇ ਪਹੁੰਚੀ ਤਾਂ ਮੜੇਰਾ ਰੋਡ ਤੇ ਬੀੜ ਹੱਦ ਕਾਠਗੜ ਦੀ ਹੱਦ ਤੇ ਜਾ ਰਹੇ ਸੀਗੇ ਤਾਂ ਨਹਿਰ ਦੇ ਕਿਨਾਰੇ ਇੱਕ ਮੋਨਾ ਵਿਅਕਤੀ ਬੈਠਾ ਦਿਖਾਈ ਦਿੱਤਾ, ਜੋ ਕਿ ਨਸ਼ੇ ਦਾ ਟੀਕਾ ਲਗਾ ਰਿਹਾ ਸੀ, ਜਿਸ ਨੂੰ ਮੌਕੇ ਤੇ ਕਾਬੂ ਕੀਤਾ।
ਅੱਛਾ ਸਰ, ਇਹ ਜਿਹੜਾ ਨਸ਼ੇ ਦਾ ਟੀਕਾ ਹੈ, ਇਹ ਇਕੱਲਾ ਟੀਕਾ ਸੀ ਕਿ ਹੋਰ ਵੀ ਸੀ ਇਹਦੇ ਕੋਲ ਕੋਈ ਸਮਾਨ ਜਿਹੜਾ ਕੋਈ ਨਸ਼ੀਲਾ ਕੋਈ ਹੋਰ ਚੀਜ਼ ਕੋਈ ਵਗੈਰਾ, ਪਾਊਡਰ ਵਗੈਰਾ ਜਾਂ ਕੁਛ?
ਜਿਹੜਾ ਇਹਨੇ ਬਸ ਘੋਲਿਆ ਹੋਇਆ ਸੀਗਾ ਟੀਕਾ, ਇਹਨੇ ਪਹਿਲਾਂ ਲਾ ਚੁੱਕਾ ਸੀਗਾ। ਇਹਦੇ ਕੋਲੋਂ ਟੀਕਾ ਤੇ ਸਿਰਿੰਜ ਤੇ ਇੱਕ ਪਾਣੀ ਦੀ ਬੋਤਲ ਬਰਾਮਦ ਹੋਈ ਹੈ।
ਇਹ ਕਿੱਥੋਂ ਦਾ ਰਹਿਣ ਵਾਲਾ ਜੀ ਬੰਦਾ ਇਹ?
ਇਹ ਪਿੰਡ ਰੱਥਾ ਨੰਗਲ ਤੋਂ ਰਹਿਣ ਵਾਲਾ ਹੈ।
ਅੱਛਾ, ਇਹਦੇ ਤੇ ਕੋਈ ਹੋਰ ਪਹਿਲਾਂ ਤਾਂ ਨਹੀਂ ਕੋਈ ਮਾਮਲਾ ਦਰਜ ਜਾਂ ਕੁਛ?
ਨਹੀਂ, ਪਹਿਲਾਂ ਨਹੀਂ ਕੋਈ ਦੇ ਰਿਹਾ।
ਇਹ ਸਿਰਫ ਆਪਣੇ ਜੋਗਾ ਕਰਦਾ ਸੀ ਕਿ ਜਾਂ ਕੋਈ ਸੇਲ ਦਾ ਵੀ ਕੰਮ ਕਰਦਾ ਸੀ, ਇਹਦੇ ਬਾਰੇ ਕੁਛ?
ਅਜੇ ਤੱਕ ਤਾਂ ਪੁੱਛਗਿੱਛ ਇਹੀ ਆ ਵੀ ਇਹ ਨਸ਼ਾ ਲੈ ਕੇ ਆਪ ਹੀ ਟੀਕੇ ਲਗਾਉਂਦਾ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੇ ਹੋ ਤੁਸੀਂ?
ਇਹਦੇ ਤੇ 27 61 85 ਐਨਡੀਪੀਐਸ ਐਕਟ ਦਾ ਪਰਚਾ ਦਰਜ ਕੀਤਾ ਹੈ ਤੇ ਇਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਤੇ ਫਿਰ ਇਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇਹਨੂੰ ਦਾਖਲ ਕਰਵਾਇਆ ਜਾਊਗਾ।